ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਆਪਣੀ ਹੋਰ ਨਵੀਂ ਅਪਡੇਟ ਨਾਲ। ਸੋ ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਬੜੀ ਨਿਰਾਸ਼ਾਜਨਕ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ, ਖਾਸ ਕਰ 6ਵੇਂ ਪੇ ਸਕੇਲ ਨੂੰ ਲੈ ਕੇ, ਕਿਉਂਕਿ ਆਪਾਂ ਨੂੰ ਪਤਾ ਵੀ ਪਿਛਲੇ 4-5 ਸਾਲਾਂ ਤੋਂ ਜਿਹੜੇ ਪਟੀਸ਼ਨਰਸ ਨੇ ਜਾਂ 6ਵੇਂ ਪੇ ਸਕੇਲ ਦੀ ਮੰਗ ਕਰ ਰਹੇ ਜਿੰਨੇ ਵੀ ਪਟੀਸ਼ਨਰਸ ਨੇ, ਉਹ ਲੰਮਾ ਸੰਘਰਸ਼ ਕਰ ਰਹੇ ਆ, ਧਰਨੇ ਵੀ ਕਰ ਰਹੇ ਆ, ਵਿਚਾਰੇ ਡਾਂਗਾਂ ਵੀ ਖਾਧੀਆਂ ਤਾਂ ਪਰ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਉਹ ਕੀਤੀ ਹੋਈ ਮਿਹਨਤ ਰਾਸ ਨਹੀਂ ਆ ਰਹੀ, ਕਿਉਂਕਿ ਵਿਭਾਗ ਪਤਾ ਨਹੀਂ ਕਿਉਂ ਉਹਨਾਂ ਨੂੰ ਜਿਹੜਾ ਉਹ ਨੀਚਾ ਦਿਖਾਉਣ 'ਤੇ ਤੁਲਿਆ ਹੋਇਆ, ਕਿਉਂ ਉਹਨਾਂ ਨੂੰ ਉਹਨਾਂ ਦੇ ਬਣਦੇ ਹੱਕ ਨਹੀਂ ਦੇ ਰਿਹਾ। ਜਦਕਿ ਜੇ ਆਪਾਂ ਸੈਂਟਰਾਂ ਦੀ ਗੱਲ ਕਰੀਏ ਤਾਂ ਸੈਂਟਰ ਦੇ ਵਿੱਚ 8ਵਾਂ ਪੇ ਕਮਿਸ਼ਨ ਵੀ ਲੱਗ ਚੁੱਕਾ ਹੈ, ਠੀਕ ਹੈ ਜੀ। ਸੋ ਬਹੁਤ ਦੁੱਖ ਦੀ ਗੱਲ ਹੈ ਕਿ 15 ਤਰੀਕ ਨੂੰ 6635 ਅਧਿਆਪਕਾਂ ਵੱਲੋਂ ਜਿਹੜਾ ਧਰਨੇ ਵਿੱਚ ਸ਼ਮੂਲੀਅਤ ਕੀਤੀ ਗਈ। 3704 ਅਧਿਆਪਕਾਂ ਵੱਲੋਂ ਇੱਕ ਧਰਨਾ ਜਿਹੜਾ ਉਹ ਪ੍ਰੋਟੈਸਟ ਦੇ ਰਿਲੇਟਡ ਦਿੱਤਾ ਗਿਆ ਸੀ। ਸੋ ਕਿਉਂਕਿ ਆਪਾਂ ਨੂੰ ਪਤਾ ਵੀ ਮਾਨਸਾ, ਬਠਿੰਡਾ, ਬਰਨਾਲਾ ਦੇ ਵਿੱਚ, ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਹੀ ਜਿਹੜੀ ਉਹ ਸੈਲਰੀ ਨਹੀਂ ਬਣੀ 6ਵੇਂ ਪੇ ਕਮਿਸ਼ਨ ਦੇ ਨਾਲ। ਪਰ ਆਪਾਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ 6635, 2364 ਤੇ 5994 ਭਾਵ ETT cadre ਵਾਸਤੇ ਵੀ ਜਿਹੜਾ ਨੋਟਿਸ ਉਹ ਜਾਰੀ ਹੋ ਚੁੱਕਿਆ ਕਿ 17/7/20 ਤੋਂ ਬਾਅਦ ਜਿੰਨੇ ਵੀ ਕਰਮਚਾਰੀ ਹੈ, ਉਹਨਾਂ ਨੂੰ ਫਿਲਹਾਲ ਉਹੀ ਪੇ ਸਕੇਲ ਦਿੱਤਾ ਜਾਵੇ ਜਿਹੜਾ ਉਸ ਸਮੇਂ ਮੌਜੂਦ ਸੀ। ਭਾਵ 6ਵੇਂ ਪੇ ਕਮਿਸ਼ਨ ਦੇ ਵਿੱਚ ਕਿਤੇ ਗੱਲ ਨਹੀਂ ਕੀਤੀ ਗਈ। ਤਾਂ ਇਸੇ ਤੋਂ ਪਹਿਲਾਂ ਹੀ 3704 ਦਾ ਵੀ ਇੱਕ ਨਵਾਂ ਪੱਤਰ ਜਿਹੜਾ ਜਾਰੀ ਹੋਇਆ ਸੀ। ਜੇਕਰ ਕੁੱਲ ਮਿਲਾ ਕੇ ਗੱਲ ਕਰੀਏ ਤਾਂ 17/7/20 ਤੋਂ ਬਾਅਦ ਜਿੰਨੇ ਵੀ ਕੈਂਡੀਡੇਟਸ ਭਰਤੀ ਹੋਏ ਆ, ਸਾਰਿਆਂ 'ਤੇ ਹੀ ਪੰਜਵਾਂ ਪੇ ਸਕੇਲ ਲਾਗੂ ਕੀਤਾ ਜਾ ਰਿਹਾ ਹੈ, ਠੀਕ ਹੈ ਜੀ। ਹਾਲਾਂਕਿ ਇੱਕ ਇਹ ਚੈਲੰਜ ਹੋ ਸਕਦਾ ਹੈ ਕਿਉਂਕਿ ਜਿਹੜੀ 3704 ਦੀ ਭਰਤੀ ਹੈ ਉਹ ਫਰਵਰੀ 2020 ਦੀ ਹੈ, ਅਤੇ ਜੇਕਰ 17 ਜੁਲਾਈ ਵਾਲੀ ਗੱਲ ਕਰੀਏ, 17 ਜੁਲਾਈ 2020, ਤਾਂ ਉਹ ਪੱਤਰ 17 ਜੁਲਾਈ ਨੂੰ ਜਾਰੀ ਹੁੰਦਾ, ਜਦਕਿ 3704 ਦੀ ਭਰਤੀ ਜਿਹੜੀ ਉਹ 28 ਫਰਵਰੀ ਦੀ ਹੈ। ਤਾਂ ਕਿਤੇ ਨਾ ਕਿਤੇ ਜੇਕਰ ਹੋ ਸਕਦਾ ਵੀ ਇਹ ਯੂਨੀਅਨ ਵਾਲੇ ਜਾਣਦੇ ਆ, ਪ੍ਰਧਾਨ ਜੀ ਜਾਣਦੇ ਆ, ਜਾਂ ਹੋਰ ਵੀ ਜਿਹੜੇ ਉੱਥੇ ਨੁਮਾਇੰਦੇ ਬੈਠੇ ਆ, ਠੀਕ ਹੈ ਜੀ, ਜਿਨ੍ਹਾਂ ਨੂੰ ਜ਼ਿਆਦਾ ਸਮਝ ਹੈ, ਉਹ ਇਸ ਚੀਜ਼ ਦੇ ਵਿੱਚ ਡਿਫਰੈਂਸ਼ੀਏਟ ਕਰ ਸਕਦੇ ਆ। ਪਰ ਜੇਕਰ ਕੁੱਲ ਮਿਲਾ ਕੇ ਗੱਲ ਕਰੀਏ ਤਾਂ ਚਾਹੇ ਉਹ 6635 ਹੈ, ਚਾਹੇ 3704 ਕੇਡਰ ਦੇ ਅਧਿਆਪਕ, ETT 5994, ਸਾਰਿਆਂ ਲਈ ਹੀ ਜਿਹੜੀਆਂ ਕੁਛ ਕੁ ਨੀਤੀਆਂ ਚੱਲ ਰਹੀਆਂ, ਉਹ ਮਾਰੂ ਨੀਤੀਆਂ ਹੀ ਚੱਲ ਰਹੀਆਂ ਨੇ, ਠੀਕ ਹੈ ਜੀ। ਕਿਤੇ ਤਾਂ 6ਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਮਿਲਣੀ ਸੀ, ਹੁਣ ਪੰਜਵਾਂ ਲੱਗ ਕੇ ਫਿਰ ਕਿਤੇ ਉਹ ਤੋਂ ਬਾਅਦ ਸਟੈਪ ਬਾਏ ਸਟੈਪ ਛੇਵਾਂ ਲਾਗੂ ਹੋਊਗਾ, ਤਾਂ ਉਹਦੇ ਲਈ ਤਾਂ ਬਹੁਤ ਲੰਮਾ ਸਮਾਂ ਲੱਗੂਗਾ ਅਤੇ ਉਹ ਕਿਤੇ ਨਾ ਕਿਤੇ ਅਧਿਆਪਕਾਂ ਦਾ ਬਹੁਤ ਵੱਡਾ ਨੁਕਸਾਨ ਉਹਦੇ ਵਿੱਚ ਹੋਊਗਾ, ਠੀਕ ਹੈ ਜੀ। ਸੋ ਫਿਲਹਾਲ ਆਪਾਂ ਦੇਖਿਆ ਕਿ 17/7/20 ਤੋਂ ਬਾਅਦ ਜਿਹੜਾ ਧਰਨਾ, ਸੌਰੀ, ਭਰਤੀ ਹੋਇਆ ਅਧਿਆਪਕ, ਉਹਨਾਂ ਦੇ ਲਈ ਕੋਈ ਹਰ ਦਿਨ ਜਿਹੜਾ ਨਵਾਂ ਫਰਮਾਨ ਜਾਰੀ ਕੀਤੇ ਜਾਂਦਾ ਹੈ। ਇਸੇ ਕਰਕੇ 3704 ਅਧਿਆਪਕਾਂ ਦੀ ਤਨਖਾਹਾਂ ਪੰਜਵੇਂ ਪੇ ਕਮਿਸ਼ਨ ਲਗਾ ਕੇ ਪਰਖ ਕਾਲ ਵਿੱਚ, ਠੀਕ ਹੈ ਜੀ, 10,300 ਤੋਂ ਵੱਧ ਪ੍ਰਾਪਤ ਕੀਤੀ ਤਨਖਾਹ ਦੀ ਰਿਕਵਰੀ ਸ਼ੁਰੂ ਕਰਕੇ ਨਵੇਂ ਬਿੱਲ ਬਣਾਏ ਗਏ ਹਨ। ਇਹ ਇੱਕ ਆਪਣੇ ਕੋਲ ਨਿਊਜ਼ ਅਪਡੇਟ ਹੋਈ ਹੈ ਦੋਸਤੋ, ਠੀਕ ਹੈ ਜੀ। ਸੋ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਸਾਰੇ ਛੇਵੇਂ ਪੇ ਸਕੇਲ ਨਾਲ ਸੰਬੰਧਿਤ ਮੁਲਾਜ਼ਮ ਸਾਥੀਆਂ ਨੂੰ ਮਾਰੂ ਨੀਤੀ ਖਿਲਾਫ ਇੱਕ ਹੋਣ ਦੀ ਲੋੜ ਹੈ, ਠੀਕ ਹੈ ਜੀ। ਤਾਂ ਆਪਾਂ ਨੂੰ ਵੀ ਪਤਾ ਦੋਸਤੋ, ਜੇਕਰ ਹੱਕ ਲੈਣੇ ਆ ਤਾਂ ਲੜਨਾ ਪੈਣਾ, ਠੀਕ ਹੈ ਜੀ, ਸੰਘਰਸ਼ ਕਰਨਾ ਪੈਣਾ, ਤਾਂ ਕਿਤੇ ਜਾ ਕੇ ਜਿਹੜਾ ਉਹ ਤੁਹਾਨੂੰ ਛੇਵਾਂ ਪੇ ਕਮਿਸ਼ਨ ਮਿਲੂਗਾ। ਅਦਰਵਾਈਜ਼ ਆਪਾਂ ਨੂੰ ਪਤਾ ਹੈ ਵੀ ਜਿੰਨੇ ਵੀ ਕਰਮਚਾਰੀ 17/7/20 ਤੋਂ ਬਾਅਦ ਭਰਤੀ ਹੋਏ ਆ, ਉਹਨਾਂ 'ਤੇ ਪੰਜਵਾਂ ਪੇ ਸਕੇਲ ਹੀ ਲੱਗੂਗਾ, ਕਿਉਂਕਿ ਸਰਕਾਰ ਆਪਣੀ ਮਨਮਾਨੀ 'ਤੇ ਆਈ ਹੋਈ ਹੈ, ਸਿੱਖਿਆ ਵਿਭਾਗ ਆਪਣੀ ਮਨਮਾਨੀ ਕਰ ਰਿਹਾ ਹੈ, ਠੀਕ ਹੈ ਜੀ। ਇਸ ਕਰਕੇ ਇਹਦਾ ਇੱਕੋ ਇੱਕ ਜਵਾਬ ਹੈ ਕਿ ਇਕਜੁੱਟ ਹੋ ਕੇ ਉਹਨਾਂ ਨੂੰ ਨੀ ਜਿਵੇਂ ਕਹਿੰਦੇ ਵੀ ਗੋਡਿਆਂ ਥੱਲੇ ਲਿਆ ਜਾਵੇ, ਫਿਰ ਕਿਤੇ ਕੋਈ ਗੱਲ ਬਣ ਸਕਦੀ ਹੈ, ਅਦਰਵਾਈਜ਼ ਤਾਂ ਨਹੀਂ ਗੱਲ ਹੱਥੋਂ ਜਾਂਦੀ ਦਿਖਾਈ ਦੇ ਰਹੀ ਹੈ। ਸੋ ਰਹੀ ਗੱਲ ਦੋਸਤੋ ਰਿਕਵਰੀ ਦੀ, ਆਪਾਂ ਨੂੰ ਪਤਾ ਵੀ ਰਿਕਵਰੀ ਗ੍ਰੇਡ ਸੀ ਅਤੇ ਗ੍ਰੇਡ ਡੀ ਦੀ ਵੈਸੇ ਰਿਕਵਰੀ ਨਹੀਂ ਹੁੰਦੀ।
ਇਹ ਅਫੀਸ਼ੀਅਲ ਲੈਟਰ ਵੀ ਆਇਆ ਹੋਇਆ, ਪਰ ਪਤਾ ਨਹੀਂ ਕਿਉਂ ਫਿਰ ਦੁਬਾਰਾ ਤੋਂ ਜਿਹੜੇ DDO ਤੇ DOs ਨੇ, ਉਹ ਆਪਣੀ ਮਨਮਾਨੀ ਤੇ ਆਪਣੇ ਪੱਧਰ ਤੇ ਜਿਹੜਾ ਇਹ ਕੁਛ ਕਰ ਰਹੇ ਆ। ਹਾਲਾਂਕਿ ਆਪਣੇ ਕੋਲ ਬਕਾਇਦਾ ਆਪਾਂ ਪੱਤਰ ਵੀ, ਵੀਡੀਓ ਵੀ ਸਾਂਝੀ ਕੀਤੀ ਸੀ ਕਿ ਗਰੁੱਪ ਸੀ ਤੇ ਗਰੁੱਪ ਡੀ ਦੀ ਕਿਸੇ ਤਰ੍ਹਾਂ ਦੀ ਕੋਈ ਰਿਕਵਰੀ ਨਹੀਂ ਹੋਊਗੀ, ਜੇਕਰ ਤਨਖਾਹ ਵੱਧ ਦਿੱਤੀ ਵੀ ਜਾ ਚੁੱਕੀ ਹੈ ਤਾਂ। ਠੀਕ ਹੈ ਜੀ। ਸੋ ਇਹ ਹੁਣ ਕੀ ਚੱਲ ਰਿਹਾ, ਕੀ ਨਹੀਂ, ਇਹ ਤਾਂ ਸਮਾਂ ਆਉਣ 'ਤੇ ਪਤਾ ਲੱਗੂਗਾ ਤੇ ਜਾਂ ਜਿਹੜੇ ਐਕਸਪਰਟ ਬੈਠੇ ਆ ਉਹ ਦੱਸ ਸਕਦੇ ਆ। ਸੋ ਕਿਰਪਾ ਕਰਕੇ ਵੀਡੀਓ ਨੂੰ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰਿਓ ਤਾਂ ਕਿ ਵੱਧ ਤੋਂ ਵੱਧ ਜਿਵੇਂ ਕਹਿ ਦਈਏ ਵੀ ਕੈਂਡੀਡੇਟ ਤੱਕ ਜਾਵੇ ਤੇ ਉਹਨਾਂ ਦੇ ਵਿੱਚੋਂ ਕੋਈ ਇੱਕ ਨਿਚੋੜ ਜਾਂ ਇੱਕ ਰਿਜ਼ਲਟ ਨਿਕਲ ਕੇ ਆਵੇ ਕਿ ਆਖਰ ਚੱਲ ਕੀ ਰਿਹਾ, ਕਿਉਂਕਿ ਬਹੁਤ ਸਾਰੇ ਜਿਵੇਂ ਕਹਿ ਦਈਏ ਵੀ ਜ਼ਿਲ੍ਹਿਆਂ ਦੇ ਵਿੱਚ ਨਹੀਂ ਪਤਾ ਵੀ ਉੱਥੇ ਕੀ ਹੋ ਰਿਹਾ। ਠੀਕ ਹੈ ਜੀ। ਇਸ ਕਰਕੇ ਜੇਕਰ ਇਹ ਗੱਲ ਸਾਹਮਣੇ ਆਊਗੀ ਤਾਂ ਹੀ ਇਹਦਾ ਕੋਈ ਰਿਜ਼ਲਟ ਨਿਕਲ ਕੇ ਆਊਗਾ। ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰ ਦਿਓ। ਠੀਕ ਹੈ ਜੀ। ਸੋ ਆਪਣੇ ਸੰਘਰਸ਼ਾਂ ਦੇ ਲਈ, ਆਪਣੇ ਹੱਕ ਲੈਣ ਦੇ ਲਈ ਲੜਦੇ ਰਹਿਣਾ ਜ਼ਰੂਰੀ ਹੈ, ਕਿਉਂਕਿ ਜਿਸ ਦਿਨ ਤੁਸੀਂ ਆਪਣਾ ਢਿੱਲ ਦਿੱਤੀ, ਉਸ ਦਿਨ ਹੀ ਜਿਹੜੇ ਆਪਣੇ ਸਮਝ ਲਓ ਵੀ ਹੱਕ ਵੀ ਮਾਰੇ ਗਏ। ਸੋ ਕਿਰਪਾ ਕਰਕੇ ਬਣੇ ਰਹੋ ਤੇ ਆਪਣਾ ਪਿਆਰ ਇਸੇ ਤਰ੍ਹਾਂ ਹੀ ਦਿੰਦੇ ਰਹੋ। ਧੰਨਵਾਦ।